ਪਹਿਲਗਾਮ 'ਚ ਹਿੰਦੂਆਂ ਦੀ ਹੱਤਿਆ ਤੇ ਭਾਜਪਾ ਆਇਆ ਗੁੱਸੇ 'ਚ। ਭਾਜਪਾ ਨੇ ਮੋਮਬੱਤੀ ਮਾਰਚ ਕੱਢ ਕੇ ਹਿੰਦੂ ਸੈਲਾਨੀਆਂ ਨੂੰ ਦਿੱਤੀ ਸ਼ਰਧਾਂਜਲੀ। ਭਾਜਪਾ ਦੇ ਜ਼ਿਲ੍ਹਾ ਮੀਤ ਪ੍ਰਧਾਨ ਅਵਿਨਾਸ਼ ਸ਼ੈਲਾ ਦੀ ਅਗਵਾਈ ਹੇਠ ਛੇਹਰਟਾ ਚੌਕ ਤੱਕ ਕੈਂਡਲ ਮਾਰਚ ਕੱਢਿਆ ਗਿਆ ਅਤੇ ਉਹਨਾਂ ਪਹਿਲਗਾਮਾ ਵਿੱਚ ਹਿੰਦੂ ਸੈਲਾਨੀਆਂ ਤੇ ਹੋਈ ਅੰਨ੍ਹੇਵਾਹੀ ਗੋਲੀਬਾਰੀ ਮਗਰੋਂ 2 ਮਿੰਟ ਦਾ ਮੌਨ ਰੱਖ ਕੇ ਸ਼ਰਧਾਂਜਲੀ ਭੇਂਟ ਕੀਤੀ ਗਈ। ਅਵਿਨਾਸ਼ ਸ਼ੈਲਾ ਦਾ ਕਹਿਣਾ ਹੈ ਕਿ ਸ਼੍ਰੀ ਅਮਰਨਾਥ ਯਾਤਰਾ ਤੋਂ ਇੱਕ ਮਹੀਨਾ ਪਹਿਲਾਂ ਇੰਨਾ ਵੱਡਾ ਅੱਤਵਾਦੀ ਹਮਲਾ ਪਾਕਿਸਤਾਨ ਦੀ ਡੂੰਘੀ ਸਾਜ਼ਿਸ਼ ਦਾ ਨਤੀਜਾ ਹੈ। ਇਹ ਵੀ ਕਿਹਾ ਗਿਆ ਕਿ ਬੰਗਾਲ, ਕੇਰਲ ਤੋਂ ਬਾਅਦ ਹੁਣ ਪਹਿਲਗਾਮ 'ਚ ਹਿੰਦੂ ਧਰਮ ਦੇ ਲੋਕਾਂ ਨੂੰ ਨਿਸ਼ਾਨਾ ਬਣਾ ਕੇ ਉਹਨਾਂ ਤੇ ਹਮਲਾ ਕਰਨਾ ਅੱਤਵਾਦ ਅਤੇ ਪਾਕਿਸਤਾਨ ਦੀ ਕਾਇਰਤਾ ਦਾ ਪ੍ਰਤੀਕ ਹੈ। ਇਸ ਤੋਂ ਇਲਾਵਾ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ। ਭਾਰਤ ਮਾਤਾ ਕੀ ਜੈ। ਹਿੰਦੁਸਤਾਨ ਜਿੰਦਾਬਾਦ।
ਟਕਰਾਏਗਾ,
ਚੂਰ ਚੂਰ ਹੋ ਜਾਏਗਾ।
ਪਾਕਿਸਤਾਨ ਪਾਕਿਸਤਾਨ ਪਾਕਿਸਤਾਨ।
ਮੁਰਦਾਬਾਦ, ਮੁਰਦਾਬਾਦ।
ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ। ਕੱਲ ਪੂਰੀ ਦੁਨੀਆ ਨੇ ਅੱਤਵਾਦ ਦਾ ਉਹ ਰੂਪ, ਜਿਹਨੂੰ ਕਹਿਣ ਲੱਗਿਆ ਕਈ ਲੋਕ ਝੱਕਦੇ ਨੇ ਕਿ ਧਰਮ ਆਤੰਕਵਾਦ ਦਾ ਕੋਈ ਲੈਣ ਦੇਣ ਨਹੀਂ, ਧਰਮ ਜਿਹੜਾ ਆਤੰਕੀ ਆ ਉਹ ਕਿ ਉਹਦਾ ਕੋਈ ਧਰਮ ਨਹੀਂ ਤੇ ਉਹ ਮਾਰਨ ਵਾਲੇ ਦਾ ਕੋਈ ਧਰਮ ਨਹੀਂ। ਕੱਲ ਅਸੀਂ ਸ਼ਰੇਆਮ ਦੇਖਿਆ, ਜਿਨ੍ਹਾਂ ਪਰਿਵਾਰਾਂ ਦੇ ਲੋਕ ਮਰੇ ਆ, ਉਹਨਾਂ ਨੂੰ ਪੁੱਛ-ਪੁੱਛ ਕੇ ਇਹ ਮਾਰਿਆ ਗਿਆ ਕਿ ਤੇਰਾ ਨਾਮ ਕੀ ਹੈ, ਔਰ ਜਦੋਂ ਉਹਨੇ ਦੱਸਿਆ ਕਿ ਉਹ ਹਿੰਦੂ ਆ ਤੇ ਕਹਿ ਕੇ ਕਿ ਤੂੰ ਹਿੰਦੂ ਆ, ਤੈਨੂੰ ਗੋਲੀ ਮਾਰੀ ਜਾਏਗੀ, ਤੈਨੂੰ ਜੀਣ ਦਾ ਹੱਕ ਨਹੀਂ, ਤੈਨੂੰ ਇਸ ਜਿੰਦਾ ਨਹੀਂ ਰਹਿਣ ਦਿੱਤਾ ਜਾਵੇਗਾ। ਕਲਮਾ ਪੜਨ ਵਾਸਤੇ ਕਿਹਾ ਗਿਆ, ਜਿਹਨੂੰ ਕਲਮਾ ਨਹੀਂ ਪੜਨਾ ਆਇਆ ਉਹਨੂੰ ਪੁੱਛ ਕੇ ਗੋਲੀ ਮਾਰੀ ਗਈ। ਤੇ ਜੇ ਅੱਜ ਵੀ ਲੋਕ ਇਹ ਕਹਿਣ ਕਿ ਆਤੰਕਵਾਦ ਦਾ ਕੋਈ ਧਰਮ ਨਹੀਂ ਆ, ਤੇ ਮੈਂ ਸਮਝਦਾ ਕਿ ਉਹ ਅੱਜ ਵੀ ਅੱਖਾਂ ਬੰਦ ਕਰਕੇ ਬੈਠੇ ਆ। ਉਹਨਾਂ ਲੋਕਾਂ ਨੂੰ ਸ਼ਰਮ ਆਣੀ ਚਾਹੀਦੀ ਆ। ਉਹ ਸਿੱਧੇ ਨਹੀਂ ਤੇ ਅਸਿੱਧੇ ਤੌਰ ਤੇ ਇਸ ਆਤੰਕਵਾਦ ਦਾ ਸਮਰਥਨ ਕਰਦੇ ਨੇ। ਲੇਕਿਨ ਕੱਲ ਜੋ ਹੋਇਆ, ਉਹਦੇ ਨਾਲ ਪੂਰੀ ਦੁਨੀਆ ਨੇ ਜੋ ਦੇਖਿਆ ਔਰ ਹਿੰਦੂ ਸਮਾਜ 'ਚ ਜੋ ਰੋਸ਼ ਆ, ਅੱਜ ਉਹਦਾ ਮੁਜ਼ਾਹਰਾ ਛੇਹਰਟੇ ਦੇ ਵਿੱਚ ਸਭ ਹਿੰਦੂ ਨੌਜਵਾਨਾਂ ਨੇ ਕੀਤਾ ਔਰ ਸਾਡੇ ਸਿੱਖ ਭਰਾ ਵੀ ਇੱਥੇ ਆਏ ਨੇ, ਕਿਉਂਕਿ ਸਾਡੇ 'ਚ ਫਰਕ ਨਹੀਂ ਆ। ਅਸੀਂ ਹਮੇਸ਼ਾ ਇੱਕ ਦੂਜੇ ਦੇ ਸਾਥੀ ਬਣੇ ਰਹੇ ਔਰ ਪੰਜਾਬ 'ਚੋਂ ਬੜੀ ਜ਼ੋਰਦਾਰ ਆਵਾਜ਼ ਜਿਹੜੀ ਆ ਵਿਰੋਧ ਦੀ ਆ ਰਹੀ ਆ। ਮੈਂ ਅੱਜ ਸਾਰੀਆਂ ਹਿੰਦੂ ਸੁਸਾਇਟੀਆਂ ਨੂੰ, ਹਿੰਦੂ ਸੰਗਠਨਾਂ ਨੂੰ ਧੰਨਵਾਦ ਕਰਨਾ ਚਾਹਾਂਗਾ ਜੋ ਅੱਜ ਇੱਕ ਸ਼ਾਰਟ ਨੋਟਿਸ ਦੀ ਕਾਲ ਦੇ ਉੱਤੇ, ਕਿਉਂਕਿ ਦੁੱਖ ਬੜਾ ਹੈ, ਦਰਦ ਬੜਾ ਹੈ ਸਾਰਿਆਂ ਨੂੰ, ਔਰ ਉਸ ਦਰਦ ਨੂੰ ਬਿਆਨ ਕਰਨਾ ਚਾਹੁੰਦੇ ਆ। ਔਰ ਮੈਂ ਇਹਨਾਂ ਸਾਰਿਆਂ ਵੱਲੋਂ ਮੋਦੀ ਸਾਹਿਬ ਨੂੰ ਇੱਕ ਬੇਨਤੀ ਕਰਨਾ ਚਾਹਾਂਗਾ ਤੇ ਸੁਨੇਹਾ ਹੀ ਦੇਣਾ ਚਾਹਾਂਗਾ ਕਿ ਮੋਦੀ ਸਾਹਿਬ, ਇਹ ਪਾਕਿਸਤਾਨ ਜਿਹੜਾ ਹੈ ਨਾ, ਇਹ ਆਤੰਕਵਾਦ ਦੀ ਫੈਕਟਰੀ ਹੈ, ਇਹ ਆਤੰਕਵਾਦ ਦਾ ਧੁਰਾ ਹੈ। ਜਿਹੜੇ ਇੱਥੋਂ ਆਏ ਸਾਡੇ ਕਈ ਨਾ ਜਿਹੜੇ ਲੋਕ ਆਤੰਕਵਾਦ ਨੂੰ ਸਮਰਥਨ ਕਰਦੇ ਨੇ, ਉਹ ਕੀ ਕਹਿੰਦੇ? ਜਿਹੜੇ ਅੱਤਵਾਦੀ ਆ ਇਹਨਾਂ ਨੂੰ ਮਾਰ ਦਿਓ। ਇਹ ਟਾਹਣੀਆਂ ਨੇ, ਇਹ ਸ਼ਾਖਾ ਨੇ, ਛੋਟੀਆਂ ਛੋਟੀਆਂ ਪੱਤੇ ਨੇ ਸਿਰਫ, ਪਿੱਛੇ ਜੜ ਕੋਈ ਹੋਰ ਆ। ਜੜ ਕੌਣ ਆ? ਪਾਕਿਸਤਾਨ ਆ। ਪਾਕਿਸਤਾਨ ਦੇ ਉੱਤੇ ਬੈਠੇ ਆਤੰਕੀ ਨੇ। ਜਿੰਨੀ ਦੇਰ ਤੱਕ ਇਹਨਾਂ ਆਤੰਕੀਆਂ ਨੂੰ ਖਤਮ ਨਾ ਕੀਤਾ ਗਿਆ, ਜਿੰਨੀ ਦੇਰ ਇਸ ਪਾਕਿਸਤਾਨ ਨੂੰ ਨੱਥ ਨਾ ਪਾਈ ਗਈ, ਉਦੋਂ ਤੱਕ ਕੁਝ ਨਹੀਂ ਹੋਣਾ। ਇਹ ਪਾਕਿਸਤਾਨ ਕੱਲ ਵੀ ਅੱਤਵਾਦੀ ਦੇਸ਼ ਸੀ, ਅੱਜ ਵੀ ਅੱਤਵਾਦੀ ਦੇਸ਼ ਆ, ਕੱਲ ਵੀ ਅੱਤਵਾਦੀ ਦੇਸ਼ ਰਹੇਗਾ। ਪਰ ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਾਂਗਾ, ਇਜ਼ਰਾਈਲ ਵੱਲ ਵੇਖ ਲਈਏ, ਇਸੇ ਤਰ੍ਹਾਂ ਦਾ ਹਮਲਾ ਅੱਜ ਤੋਂ 1 ਸਾਲ ਪਹਿਲਾਂ ਇਜ਼ਰਾਈਲ ਤੇ ਕੀਤਾ ਸੀ ਫਿਲਸਤੀਨ ਦੇ ਲੋਕਾਂ ਨੇ। ਇਸੇ ਤਰ੍ਹਾਂ ਹੀ ਉਹਨਾਂ ਨੇ ਚੁਣ ਚੁਣ ਕੇ ਮਾਰਿਆ ਸੀ ਤੇ ਕੀ ਕੀਤਾ? ਅੱਜ 1 ਸਾਲ ਹੋ ਗਿਆ ਹੈ, ਨੇਸਤੋ ਨਾਬੂਦ ਕਰਕੇ ਰੱਖਤਾ ਗਾਜ਼ਾ ਪੱਟੀ ਨੂੰ। ਅੱਜ ਸਾਨੂੰ ਵੀ ਮੌਕਾ ਮਿਲਿਆ ਹੈ, ਹਿੰਦੁਸਤਾਨ ਨੂੰ ਮੌਕਾ ਮਿਲਿਆ ਹੈ ਇਸ ਪਾਕਿਸਤਾਨ ਨੂੰ ਤਬਾਹ ਕਰਨ ਦਾ, ਇਸ ਪਾਕਿਸਤਾਨ ਦੇ ਉੱਪਰ ਹਮਲਾ ਕਰਨ ਦਾ। ਹੋਰ ਕਦੋਂ ਵੇਖਾ ਮੌਕਾ ਮਿਲਣਾ ਜੇ? ਸ਼ਰੇਆਮ ਜਦੋਂ ਸਾਨੂੰ ਉਹ ਮਾਰਨ ਲੱਗ ਪਏ, ਸਾਡਾ ਨਾਂ ਪੁੱਛ ਕੇ, ਸਾਡਾ ਧਰਮ ਪੁੱਛ ਕੇ, ਇਹਦੇ ਨਾਲੋਂ ਵੱਧ ਹੋਰ ਕੀ ਹੋ ਸਕਦਾ? ਤੇ ਮੈਂ ਬੇਨਤੀ ਕਰਾਂਗਾ, ਇਹਦੇ ਟੁਕੜੇ ਟੁਕੜੇ ਕਰ ਦਿਓ। ਇਹ ਸਭ ਦੇਸ਼ ਸਾਨੂੰ ਗੁਆਂਢੀ ਨਹੀਂ ਚਾਹੀਦਾ। ਇਹ ਨਸੂਰ ਆ, ਇਹ ਨਸੂਰ ਨੂੰ ਵੱਢਣ ਦਾ ਸਮੇਂ ਆ ਗਿਆ, ਪੀਓਕੇ ਨੂੰ ਆਪਣੇ 'ਚ ਸ਼ਾਮਲ ਕਰਨ ਦਾ ਸਮੇਂ ਆ ਗਿਆ। ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਾਂਗਾ, ਪੂਰਾ ਹਿੰਦੁਸਤਾਨ ਤੁਹਾਡੇ ਨਾਲ ਆ ਔਰ ਇਸ ਦੁੱਖ ਦੇ ਵਿੱਚ ਔਰ ਇਸ ਗੁੱਸੇ 'ਚ, ਇਸ ਪੀੜਾ ਦੇ ਵਿੱਚ ਉਹ ਬੇਨਤੀ ਕਰਦਾ ਹੈ, ਉਹਨਾਂ ਦੇ ਦਿਲਾਂ ਦੇ ਵਲਵਲੇ ਸਮਝੋ ਤੇ ਹਮਲਾ ਕਰੋ ਤੇ ਇਸ ਪਾਕਿਸਤਾਨ ਨੂੰ ਨੇਸਤੋ ਨਾਬੂਦ ਕਰ ਦਿਓ।
ਕਸ਼ਮੀਰ ਦੇ ਵਿੱਚ ਪਹਿਲਗਾਮ ਦੇ ਵਿੱਚ ਜਿਹੜੀ ਬੜੀ ਵੱਡੀ ਘਟਨਾ ਘਟੀ ਆ, ਜਿਹਦੇ ਵਿੱਚ ਸਾਡੇ ਹਿੰਦੂ ਸਮਾਜ ਦੇ ਲੋਕਾਂ ਨੂੰ ਟਾਰਗੇਟ ਕਰਕੇ ਗੋਲੀਆਂ ਮਾਰੀਆਂ ਗਈਆਂ। ਉਹਨਾਂ ਦਾ ਪੁੱਛ ਕੇ ਉਹਨਾਂ ਨੂੰ ਕਿ ਤੁਸੀਂ ਹਿੰਦੂ ਹੋ ਕਿ ਮੁਸਲਮਾਨ ਹੋ, ਤੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ। ਅੱਜ ਉਹਨਾਂ ਦੀ ਸ਼ਾਂਤੀ ਵਾਸਤੇ ਸਾਡੇ ਅੰਮ੍ਰਿਤਸਰ ਛੇਹਰਟਾ ਦੇ ਜਿੰਨੇ ਵੀ ਰਾਜਨੀਤਿਕ ਲੀਡਰ ਸਾਰੇ ਆਪਣੀਆਂ ਪਾਰਟੀਆਂ ਤੋਂ ਉੱਠ ਕੇ, ਜਿੰਨੀਆਂ ਵੀ ਹੋਰ ਵੀ ਸਮਾਜਿਕ ਜਿਹੜੀਆਂ ਜਥੇਬੰਦੀਆਂ, ਸਾਰਿਆਂ ਨੇ ਇੱਕ ਜਿਹੜਾ ਕੈਂਡਲ ਮਾਰਚ ਜਿਹੜਾ ਕੱਢ ਕੇ ਛੇਹਰਟਾ ਚੌਂਕ ਦੇ ਵਿੱਚ ਉਸ ਚੀਜ਼ ਦਾ ਸ਼ਰਧਾਂਜਲੀ ਵੀ ਦਿੱਤੀ ਗਈ ਆ ਔਰ ਰੋਸ ਵੀ ਜਿਹੜਾ ਇਹ ਪ੍ਰਗਟ ਕੀਤਾ ਗਿਆ। ਤਾਂ ਮੈਂ ਆਪਣੇ ਜਿਹੜੀ ਸਾਡੀ ਸੈਂਟਰ ਦੀ ਸਰਕਾਰ ਆ, ਸਾਡੀ ਬਸ ਇਹੀ ਮੰਗ ਆ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਜਿਹੜਾ ਲਾਲ ਚੌਂਕ ਹੈ ਨਾ, ਉਹਦੇ ਵਿੱਚ ਫਾਂਸੀ ਦਿੱਤੀ ਜਾਣੀ ਚਾਹੀਦੀ।
ਕੱਢਿਆ ਗਿਆ ਹੈ ਛੇਹਰਟੇ ਦੇ ਵਿੱਚ। ਜਿਸ ਤਰੀਕੇ ਦੇ ਨਾਲ ਕੱਲ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਇਨਸਾਨੀਅਤ ਦਾ ਕਤਲ ਕੀਤਾ ਗਿਆ, ਜਿਸ ਤਰੀਕੇ ਦੇ ਨਾਲ ਘਾਣ ਕੀਤਾ ਗਿਆ ਹਿਊਮੈਨਿਟੀ ਨੂੰ ਲੈ ਕੇ, ਜੋ ਲੋਕਾਂ ਦਾ ਉੱਥੇ ਇੱਕ ਧਰਮ ਨੂੰ ਪੁੱਛ ਕੇ ਉਹਨਾਂ ਦਾ ਕਤਲ ਕੀਤਾ ਗਿਆ, ਉਹਨਾਂ ਨੂੰ ਸ਼ਰੇਆਮ ਗੋਲੀਆਂ ਮਾਰੀਆਂ ਗਈਆਂ, ਉਸ ਚੀਜ਼ ਨੂੰ ਲੈ ਕੇ ਅੱਜ ਇੱਕ ਕੈਂਡਲ ਮਾਰਚ ਕੱਢਿਆ ਗਿਆ। ਸਾਰੇ ਹੀ ਰਾਜਨੀਤੀ ਤੋਂ ਉੱਪਰ ਉੱਠ ਕੇ, ਸੰਸਥਾਵਾਂ ਤੋਂ ਉੱਪਰ ਉੱਠ ਕੇ, ਜਿੰਨੇ ਵੀ ਸਾਡੇ ਵਸਨੀਕ ਨੇ ਛੇਹਰਟੇ ਦੇ, ਉਹਨਾਂ ਵੱਲੋਂ ਅੱਜ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਕਿ ਜੋ ਉੱਥੇ ਲੋਕਾਂ ਦੇ ਨਾਲ ਜੋ ਉੱਥੇ ਦੁਰਘਟਨਾ ਵਾਪਰੀ ਹੈ, ਉਹਨੂੰ ਲੈ ਕੇ ਵੀ ਭਗਵਾਨ ਉਹਨਾਂ ਦੇ ਪਰਿਵਾਰ ਨੂੰ ਤੇ ਉਹਨਾਂ ਦੇ ਆਸ-ਪਾਸ ਦੇ ਲੋਕਾਂ ਨੂੰ ਉੱਥੇ ਸ਼ਾਂਤੀ ਦਾ ਇੱਕ ਸੰਦੇਸ਼ ਦਿੱਤਾ ਗਿਆ ਕਿ ਕਿਸੇ ਤਰੀਕੇ ਇਹ ਪਾਕਿਸਤਾਨ ਨੂੰ ਤੇ ਉੱਥੋਂ ਦੇ ਉਸ ਆਤੰਕਵਾਦੀ ਸੰਗਠਨਾਂ ਨੂੰ ਕੋਈ ਇਸ ਤਰੀਕੇ ਦੀ ਸ਼ਾਂਤੀ ਭਗਵਾਨ ਦੇਵੇ, ਜੋ ਕਿ ਉਹਨਾਂ ਨੂੰ ਪਿਛਲੇ ਕਾਫੀ ਸਾਲਾਂ ਤੋਂ ਨਹੀਂ ਮਿਲ ਰਹੀ, ਪਰ ਪਿਛਲੇ ਕੁਝ ਸਾਲਾਂ ਤੋਂ ਨਰਿੰਦਰ ਮੋਦੀ ਜੀ ਨੇ ਦੇਣੀ ਸ਼ੁਰੂ ਕੀਤੀ ਹੈ ਤੇ ਮੇਰਾ ਵਿਸ਼ਵਾਸ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਹੀ ਉਹ ਸ਼ਾਂਤੀ ਉਹਨਾਂ ਨੂੰ ਦੁਬਾਰਾ ਦਿੱਤੀ ਜਾਏਗੀ।
ਅੱਛਾ ਜੀ, ਕਿਸ ਤਰ੍ਹਾਂ ਦੇਖਦੇ ਹੋ ਇਹ ਜਿਹੜੇ ਆਤੰਕਵਾਦੀ ਨੇ, ਪਹਿਲੇ ਵੀ ਬੜੇ ਇਸ ਤਰ੍ਹਾਂ ਹਮਲੇ ਹੋਏ, ਪਰ ਧਰਮ ਦੇ ਨਾਂ ਤੇ ਲੈ ਕੇ ਕਿਸੇ ਨੂੰ ਕਿਸ ਤਰ੍ਹਾਂ ਟਾਰਗੇਟ ਕੀਤਾ ਜਾਂਦਾ, ਉਹਨਾਂ ਦੀਆਂ ਜਾਤਾਂ ਪੁੱਛੀਆਂ ਜਾਂਦੀਆਂ ਨੇ, ਉਹਨਾਂ ਨੂੰ ਕਲਮਾ ਬੋਲਣ ਵਾਸਤੇ ਕਿਹਾ ਜਾਂਦਾ?
ਇਹ ਬਹੁਤ ਹੀ ਦੁਖਦਾਈ ਘਟਨਾ ਹੈ ਜੀ। ਇਸੇ ਕਾਰਨ ਕਰਕੇ ਅੱਜ ਪਾਕਿਸਤਾਨ ਦੇ ਹਾਲਾਤ ਨੇ, ਨਾ ਹੀ ਉੱਥੇ ਕੋਈ ਡਿਵੈਲਪਮੈਂਟ ਹੈ, ਨਾ ਹੀ ਉੱਥੇ ਕੋਈ ਗੱਲ ਹੈ। ਜੇ ਇਸ ਦੇਸ਼ ਨੇ ਧਰਮ ਨੂੰ ਲੈ ਕੇ ਰਾਜਨੀਤੀ ਕੀਤੀ ਹੈ ਤੇ ਇਹ ਘਾਣ ਕੀਤਾ ਹੈ, ਉਹਦਾ ਅੱਜ ਵੀ ਬੁਰਾ ਹਾਲ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਬੁਰਾ ਹਾਲ ਰਹੇਗਾ ਤੇ ਪੁਰਾਣੇ ਸਮੇਂ 'ਚ ਵੀ ਬੁਰਾ ਹਾਲ ਰਹੇਗਾ।
ਪਰ ਪਾਕਿਸਤਾਨ ਦੀ ਜੇਕਰ ਮੰਤਰੀ ਦੀ ਗੱਲ ਕਰੀਏ, ਉਹਨਾਂ ਦੇ ਬਿਆਨ ਆਉਂਦੇ ਨੇ ਵੀ ਸਾਨੂੰ ਸਿਰਫ ਟਾਰਗੇਟ ਕੀਤਾ ਜਾਂਦਾ ਵਾ, ਸਾਡੇ ਵੱਲੋਂ ਕਿਤਾ ਇਸ ਤਰ੍ਹਾਂ ਦੀ ਕੋਈ ਜਿਹੜੀ ਹੈ ਸਾਜ਼ਿਸ਼ ਨਹੀਂ ਕੀਤੀ ਜਾਂਦੀ, ਸਾਨੂੰ ਬਦਨਾਮ ਕੀਤਾ ਜਾਂਦਾ।
ਦੇਖੋ, ਕਿਤੇ ਧੂੰਆਂ ਉੱਠਦਾ ਹੈ ਤੇ ਉੱਥੇ ਅੱਗ ਜ਼ਰੂਰ ਪਾਈ ਜਾਂਦੀ ਹੈ। ਇਹ ਪਾਕਿਸਤਾਨ ਹੀ ਐਸਾ ਇੱਕ ਪੂਰੇ ਵਰਲਡ ਦੇ ਵਿੱਚ ਐਸਾ ਮੁਲਕ ਹੈ ਜੋ ਐਸੇ ਲੋਕਾਂ ਨੂੰ ਪਨਾਹ ਦਿੰਦਾ ਹੈ, ਐਸੇ ਲੋਕਾਂ ਨੂੰ ਸ਼ਹਿ ਦਿੰਦਾ ਹੈ, ਐਸੇ ਲੋਕਾਂ ਨੂੰ ਹਥਿਆਰ ਪ੍ਰੋਵਾਈਡ ਕਰਾਉਂਦਾ ਹੈ ਤੇ ਐਸੇ ਲੋਕਾਂ ਨੂੰ ਸਾਡੇ ਮੁਲਕ ਵੱਲ ਜਾਂ ਕਿਸੇ ਹੋਰ ਮੁਲਕ ਵੱਲ ਭੇਜਣ ਦੀ ਸਾਜ਼ਿਸ਼ ਰਚਦਾ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਰੀ ਸਾਜ਼ਿਸ਼ ਟੇਬਲ ਦੇ ਉੱਤੇ ਕੱਢ ਕੇ ਰੱਖ ਦਿੱਤੀ ਜਾਏਗੀ, ਜਦੋਂ ਦੁਬਾਰਾ ਨਵਾਂ ਪੁਲਵਾਮਾ ਅਟੈਕ ਸਾਡੇ ਦੇਸ਼ ਵੱਲੋਂ ਕੀਤਾ ਜਾਏਗਾ ਤੇ ਉਹ ਬਿਲਕੁਲ ਤੱਥਾਂ ਦੇ ਆਧਾਰ ਤੇ ਕੀਤਾ ਜਾਏਗਾ।
ਇਹ ਵੀ ਸਾਹਮਣੇ ਆਉਂਦਾ ਵੀ ਜਿਹੜੀ ਔਰਤ ਦਾ ਘਰ ਵਾਲਾ ਮਾਰਿਆ ਗਿਆ ਵਾ, ਉਸ ਔਰਤ ਨੂੰ ਛੱਡ ਦਿੱਤਾ ਗਿਆ। ਜਦੋਂ ਉਹਨੇ ਕਿਹਾ ਵੀ ਮੈਨੂੰ ਗੋਲੀ ਮਾਰ ਦਿੱਤੀ ਜਾਵੇ, ਉਹਨੇ ਕਿਹਾ ਤੈਨੂੰ ਗੋਲੀ ਨਹੀਂ ਮਾਰਨੀ, ਜਾ ਕੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਦੱਸ ਦਿਓ ਆਪਣੇ ਬਾਰੇ।
ਚਲੋ, ਉਹਨਾਂ ਦੀ ਬਹੁਤ ਛੋਟੀ ਮਾਨਸਿਕਤਾ ਹੈ ਕਿ ਉਹ ਇਸ ਚੀਜ਼ ਦੇ ਵਿੱਚ ਕੰਮ ਕਰ ਰਹੇ ਨੇ, ਬਟ ਉਹਨਾਂ ਦੀ ਮਾਨਸਿਕਤਾ ਨੂੰ ਬੜਾ ਠੋਕਵਾਂ ਜਵਾਬ ਛੇਤੀ ਹੀ ਸਾਡੇ ਪ੍ਰਧਾਨ ਮੰਤਰੀ ਵੱਲੋਂ ਦਿੱਤਾ ਜਾਏਗਾ।
ਧੰਨਵਾਦ।